ਬਹੁਤ ਮੰਦਭਾਗੀ ਘਟਨਾ ਜੋ ਸਾਡੇ ਨੋਟਿਸ ਚ ਆਈ ਹੈ ਕਿ ਚੱਕ ਮੁਹੰਮਦੇ ਵਾਲਾ ਪਿੰਡ ਹੈ ਜੋ ਜਲਾਲਾਬਾਦ ਕੰਸਟੀਟੂਐਂਸੀ ਚ ਹਾਂਜੀ ਉੱਥੋਂ ਇੱਕ ਲੜਕਾ ਮਨਦੀਪ ਬਰਾੜ ਜਿਹੜਾ ਕਿ ਸਰਪੰਚੀ ਦੇ ਇਲੈਕਸ਼ਨ ਲੜਨ ਜਾ ਰਿਹਾ ਸੀ ਹਾਂਜੀ ਔਰ ਉਹਨੂੰ ਜਦੋਂ ਉਹ ਬੀਡੀਪੀਓ ਦਫਤਰ ਦੇ ਵਿੱਚ ਆਪਣੇ ਸਰਪੰਚੀ ਦੇ ਕਾਗਜ਼ ਭਰ ਰਿਹਾ ਸੀ ਹਾਂਜੀ ਤਾਂ ਕੁਝ ਮਤਲਬ ਕਿ ਅਕਾਲੀ ਦਲ ਦੇ ਨਾਲ ਸੰਬੰਧਿਤ ਬੰਦਿਆਂ ਨੇ ਉਸ ਵਕਤ ਮੌਕੇ ਦੇ ਉੱਤੇ ਆਪਣੀ ਸਰਵਿਸ ਵਾਲਵਰ ਕੱਢ ਕੇ ਉਹਨੂੰ ਮੁੰਡੇ ਨੂੰ ਗੋਲੀ ਮਾਰਤੀ ਔਰ ਜਿਹੜੀ ਕਿ ਬਹੁਤ ਹੀ ਨਿੰਦਣਯੋਗ ਤੇ ਮੰਦ ਭਾਗੀ ਘਟਨਾ ਹੈ। ਉਹ ਇਹਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਖੇਦੀ ਕਰਦੇ ਹਾਂ ਜਿਹੜਾ ਪੰਜਾਬ ਦੇ ਵਿੱਚ ਜੋ ਅਕਾਲੀ ਦਲ ਕਾਂਗਰਸ ਹੈ ਇਹ ਚਾਂਦੀ ਹੋਣੀ ਹੈ ਕਿ ਜਿਹੜਾ ਪੰਜਾਬ ਦਾ ਮਾਹੌਲ ਹੈ ਇਹ ਸਰਪੰਚੀ ਦੇ ਇਲੈਕਸ਼ਨ ਜੋ ਪੰਚਾਇਤ ਇਲੈਕਸ਼ਨ ਹੈ ਇਹਦੇ ਵਿੱਚ ਜਣੀ ਕਿ ਸੁਖਾਣਾ ਰਿਆ ਸਾਨੂੰ ਬਹੁਤ ਦੇਰ ਤੋਂ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਦੋਏ ਪਾਰਟੀਆਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਇਹ ਨਹੀਂ ਚਾਹੁੰਦੀਆਂ ਕਿ ਸ਼ਾਂਤ ਮੂਰਖ ਤਰੀਕੇ ਦੇ ਨਾਲ ਪੂਰੇ ਪੰਚਾਇਤੀ ਰਾਜ ਦੇ ਇਲੈਕਸ਼ਨ ਹੋ ਸਕੇ ਦੂਜੀ ਗੱਲ ਇਹ ਜਿਹੜੇ ਕੋਈ ਬੰਦੇ ਆਮ ਆਦਮੀ ਪਾਰਟੀ ਦੀ ਸਪੋਰਟ ਕਰਦੇ ਨੇ ਕਿਉਂਕਿ ਉਹ ਆਮ ਲੋਕ ਨੇ ਜ਼ਿਆਦਾਤਰ ਤਾਂ ਉਹਨਾਂ ਨੂੰ ਡਰਾਣਾ ਧਮਕਾਣਾ ਉਹਨਾਂ ਨੂੰ ਥ੍ਰੈਟ ਦੇਣੇ ਇਹਨਾਂ ਦੀ ਆਮ ਜੀ ਗੱਲ ਸੀ ਤੁਸੀਂ ਦੇਖਿਆ ਹੋਣਾ ਪਿਛਲੇ ਬੀਤੀ ਹੁਣ ਤੋਂ ਤਕਰੀਬਨ ਤਕਰੀਬਨ 25 ਦਿਨ ਪਹਿਲਾਂ 20 25 ਦਿਨ ਪਹਿਲਾਂ ਖੰਨੇ ਤੋਂ ਇੱਕ ਕੇਸ ਹੋਇਆ ਸੀ ਜਿੱਥੋਂ ਇੱਕ ਬੰਦਾ ਆਪਣੇ ਸਰਪੰਚੀ ਦੇ ਦਾਵੇਦਾਰੀ ਜਿਹਨੇ ਹਲੇ ਕਰਨੀ ਸੀ ਉਹ ਤਾਂ ਨਾ ਤਰਲੋਚਨ ਸਿੰਘ ਡੀਸੀ ਸੀ ਉਹਨੂੰ ਵੀ ਅਕਾਲੀ ਦਲ ਦੇ ਇੱਕ ਕੱਠਤ ਵਰਕਰ ਨੇ ਸ਼ਰੇਆਮ ਜਾਨੀ ਕਿ ਗੋਲੀ ਮਾਰੀ ਤੇ ਉੱਥੇ ਉਹਦਾ ਮਰਡਰ ਕੀਤਾ ਹੁਣ ਫੇਰ ਇੱਕ ਅਕਾਲੀ ਦਲ ਦੇ ਬੰਦੇ ਨੇ ਮਤਲਬ ਕਿ ਇਸ ਮਨਦੀਪ ਬਰਾੜ ਨੂੰ ਗੋਲੀ ਮਾਰੀ ਔਰ ਇਹ ਸਾਡੇ ਜੋ ਐਮਐਲਏ ਸਾਹਿਬ ਨੇ ਉਥੋਂ ਗੋਲਦੀ ਕੰਬੂਜ ਜੀ ਉਹ ਮੇਰੇ ਨਾਲ ਨੇ ਇਸ ਸਮੇਂ ਖੜੇ ਉਹਨਾਂ ਨੇ ਜੋ ਇਨਫੋਰਮੇਸ਼ਨ ਦਿੱਤੀ ਹੈ ਕਿ ਜਿਹੜਾ ਇਹ ਜਿਸ ਬੰਦੇ ਨੇ ਆਪਣੀ ਸਰਵਿਸ ਰੂਲਵਰ ਨਾਲ ਗੋਲੀ ਮਾਰੀ ਹੈ ਨੂੰ ਇਹਨਾਂ ਦੇ ਉਹਦਾ ਨਾਮ ਜਣੀ ਕਿ ਨੂਨੀ ਮਾਨ ਵਜੋਂ ਇਹਨਾਂ ਨੇ ਦੱਸਿਆ ਤੇ ਇਹ ਖੁਦ ਜਣੀ ਕਿ ਆਲਰੇਡੀ ਆਪ ਇਲੈਕਸ਼ਨ ਲੜ ਚੁੱਕੇ ਨੇ ਸੋ ਇਹ ਬੜੀ ਮੰਦ ਭਾਗੀ ਘਟਨਾ ਹੈ ਜਿਹੜੀ ਕਿ ਬੜੀ ਇਹ ਇੱਕ ਤਰ੍ਹਾਂ ਨਾਲ ਜਣੀ ਕਿ ਡੈਮੋਕ੍ਰੇਸੀ ਦੇ ਉੱਤੇ ਕਾਲਾ ਧੱਬਾ ਇਹ ਬਲੈਕ 스ਪੌਟ ਹੈ ਔਰ ਅਸੀਂ ਹੁਣ ਜਦੋਂ ਮੈਂ ਉਰੇ ਡੀਐਮਸੀ ਦੇ ਵਿੱਚ ਆਏ ਆ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਇਮੀਡੀਏਟਲੀ ਸੰਗਿਆਨ ਲੈਂਦੇ ਹੋਏ ਇਸ ਚੀਜ਼ ਦਾ ਮੈਨੂੰ ਇਮੀਡੀਏਟਲੀ ਕਾਲ ਕੀਤੀ ਕਿ ਤੁਸੀਂ ਮਿਨਿਸਟਰ ਸਾਹਿਬ ਉੱਥੇ ਇਮੀਡੀਏਟਲੀ ਪਹੁੰਚੋ ਮੈਂ ਆਇਆ ਉਰੇ ਤੇ ਆਉਣ ਤੋਂ ਬਾਅਦ ਮੈਂ ਜਿਹੜਾ ਮਨਦੀਪ ਪਰਾੜਾ ਉਹਦੇ ਮਦਰ ਨੂੰ ਮਿਲੇ ਉਹਦੀ ਸੁਪਤਨੀ ਉਹਨੇ ਵਾਈਫ ਭੈਣ ਜੀ ਉਹਨਾਂ ਨੂੰ ਮਿਲੇ ਆ ਮੈਂ ਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੌਸਲਾ ਦਿੱਤਾ ਵੀ ਤੁਸੀਂ ਵਰੀ ਨਹੀਂ ਕਰਨੀ ਚਿੰਤਾ ਨਹੀਂ ਕਰਨੀ ਅਸੀਂ ਹਰ ਪੱਖ ਤੋਂ ਇਸ ਦੁੱਖ ਦੀ ਘੜੀ ਦੇ ਵਿੱਚ ਤੁਹਾਡੇ ਨਾਲ ਬਰਾਬਰ ਖੜੇ ਆ। ਅ ਦੇਖੋ ਜਿਹੜੀ ਬੁਲੇਟ ਹੈ ਜੋ ਮੈਨੂੰ ਪਤਾ ਲੱਗਿਆ ਕਿ ਉਹ ਗੋਲੀ ਹਾਰਟ ਦੇ ਬਿਲਕੁਲ ਥੱਲੇ ਦੇ ਪਾਸੇ ਦੇ ਵਿੱਚ ਟੱਚ ਕੀਤੀ ਆ ਤੇ ਉਹ ਬਾਡੀ 'ਚ ਫਿਰ ਟਰੈਵਲ ਕਰਕੇ ਗੋਲੀ ਆ ਜਿਹੜੀ ਉਹ ਥੱਲੇ ਦੇ ਪਾਸੇ ਨੂੰ ਗਈ ਆ ਤੇ ਡਾਕਟਰ ਜੀ ਨੇ ਉਹ ਆਪਰੇਸ਼ਨ ਥੀਏਟਰ 'ਚ ਮਨਦੀਪ ਰਾੜ ਨੂੰ ਲੈ ਕੇ ਗਏ ਨੇ ਉੱਥੇ ਸਰਜਰੀ ਹੋਊਗੀ ਸਰਜਰੀ ਹੋਣ ਤੋਂ ਬਾਅਦ ਪਤਾ ਲੱਗ ਪਾਊਗਾ ਵੀ ਉਹਨਾਂ ਦੀ ਕੰਡੀਸ਼ਨ ਹੈ ਜਿਹੜੀ ਕਿਸ ਤਰ੍ਹਾਂ ਦੀ ਹੈ ਸਰ ਇਹ ਸਾਰੀ ਗੱਲ ਲੈ ਕੇ ਫਿਰ ਰਹੇ ਨੇ ਪੰਚਾਇਤ ਨੇ ਮੈਂ ਤਾਂ ਮੋਟਾ ਵੀ ਪੈਣੀ ਆ ਤੁਤਰਾਂ ਦੀ ਮੈਨੂੰ ਉਸ ਤੋਂ ਪਹਿਲੇ ਇਹ ਸਟਾਰਟਿੰਗ ਹੋ ਗਿਆ ਜੀ ਨਹੀਂ ਲੱਗਦਾ ਅਸਲੇ ਜਮਾ ਹੋਣੀ ਚਾਹੀਦੀ ਤੇ ਬਿਲਕੁਲ ਦੇਖੋ ਗੱਲ ਇਦਾਂ ਹੈ ਦੇਖੋ ਇਹ ਇੱਕ ਬੜੀ ਮੰਦਭਾਗੀ ਘਟਨਾ ਮੈਂ ਪਹਿਲਾਂ ਵੀ ਕਿਹਾ ਪੰਜਾਬ ਦਾ ਮਾਹੌਲ ਹੈ ਜਿਹੜਾ ਉਹਨੂੰ ਪੀਸਫੁੱਲ ਰੱਖਣਾ ਚਾਹੀਦਾ ਅਸੀਂ ਕਿੰਨੀ ਵਾਰ ਅਪੀਲ ਕਰ ਚੁੱਕੇ ਹਾਂ ਕਿੰਨੀ ਵਾਰ ਬੇਨਤੀਆਂ ਕਰ ਚੁੱਕੇ ਹਾਂ ਵੀ ਦੇਖੋ ਇਹ ਜਿਹੜੀ ਇਲੈਕਸ਼ਨ ਹੁੰਦੀ ਹੈ ਕੋਈ ਆਹੀ ਜੀ ਇਹਨੂੰ ਤੁਸੀਂ ਈਗੋ ਦਾ ਆਪਣੀ ਦਾ ਸਵਾਲ ਨਾ ਬਣਾਓ ਇਹ ਇਲੈਕਸ਼ਨ ਹੈ ਜਿਹੜੀ ਪੀਸਫੁੱਲ ਤਰੀਕੇ ਨਾਲ ਕਰੋ ਡੈਮੋਕ੍ਰੈਟਿਕ ਰਾਈਟ ਆ ਹਰੇਕ ਦਾ ਵੱਡੇ ਦਾ ਛੋਟੇ ਦਾ ਹਰੇਕ ਦਾ ਰਾਈਟ ਹੈ ਇਹ ਇਲੈਕਸ਼ਨ ਲੜਨਾ ਜੇ ਇੱਕ ਆਮ ਘਰ ਦੇ ਸਧਾਰਨ ਘਰ ਦੇ ਕਿਸੇ ਧੀ ਪੁੱਤ ਨੇ ਫਾਰਮ ਭਰ ਵੀ ਦਿੱਤੇ ਇਲੈਕਸ਼ਨ ਲੜਨ ਲਈ ਤੇ ਇਹ ਜਿਹੜੇ ਰਜਵਾੜਾ ਸ਼ਾਹੀ ਲੋਕ ਨੇ ਇਹਨਾਂ ਨੂੰ ਇਹ ਗੱਲ ਕਿਤੇ ਨਾ ਕਿਤੇ ਰਾਸ ਨਹੀਂ ਆਈ ਤਾਂ ਇਹਨਾਂ ਨੇ ਜਾਨੀ ਕਿ ਇਸ ਤਰ੍ਹਾਂ ਦਾ ਘਨੋਨਾ ਖਤਮ ਜੋ ਚੁੱਕਿਆ ਸਖਤ ਸ਼ਬਦਾਂ ਦੇ ਵਿੱਚ ਆਸੀ ਸਰਕਾਰ ਆਪਣੀ ਹੈ ਔਰ ਦਰਵਾਇਗੀ ਜੇ ਅਸਲੇ ਪਹਿਲਾਂ ਜਮ੍ਹਾਂ ਹੋ ਜਾਂਦੇ ਸ਼ਹਿਰ ਇਹ ਹਾਲ 9 ਦਿਨਾਂ ਪਹੁੰਚਦੀ ਬਿਲਕੁਲ ਦੇਖੋ ਅਸੀਂ ਇਸ ਗੱਲ ਨੂੰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਦਿਸ਼ਾ ਨਿਰਦੇਸ਼ ਦੇ ਮਤਾਬਕ ਇਹ ਜਾਨੀ ਕਿ ਜੇ ਕੋਏ ਨੇ ਅਸਲੇ ਜਮ੍ਹਾਂ ਕਾਫੀ ਹੱਦ ਤੱਕ ਵੱਡੇ ਲੈਵਲ ਤੇ ਅਸਲੇ ਜਮ੍ਹਾਂ ਹੋਏ ਨੇ ਪੰਜਾਬ ਸਰਕਾਰ ਨੇ ਵੀ ਕਿਹਾ ਸੀ ਅਸਲੇ ਜਮ੍ਹਾਂ ਕਰਾਣਾਂ ਅੱਜ ਜਿੱਥੇ ਕਿਤੇ ਆਹੀ ਜਿਹੜੇ ਬੰਦੇ ਜਿਨ੍ਹਾਂ ਨੇ ਨਹੀਂ ਜਮਾ ਕਰਾਏ ਜਿੱਥੇ ਇਹਨਾਂ ਨੇ ਐਡੀ ਵੱਡੀ ਕਤਾਈ ਕੀਤੀ ਹੈ ਗਲਤੀ ਕੀਤੀ ਹੈ ਉਹਨਾਂ ਤੇ ਬਣਦੀ ਸਖਤ ਤੋਂ ਸਖਤ ਜਾਨੀ ਕਿ ਕਾਨੂੰਨੀ ਕਾਰਵਾਈ ਜੇ ਤੁਹਾਡਾ ਨੋਟਾ ਵੀ ਪੈਣੀ ਹੈ ਉਸ ਤੋਂ ਸੱਤੀ ਉਹਨਾਂ ਕਿੱਥੇ ਜਾਵੇ ਕਿ ਇਹ ਬਤਾਇਆ ਗਿਆ ਕਿ ਕਾਜ ਉਹ ਦੇਹਲ ਕਟਨਾ ਮੰਦਰ ਬਿਲਕੁਲ ਦੇਖੋ ਜਿਹੜਾ ਪ੍ਰਸ਼ਾਸਨ ਹੈ ਆਪਣੇ ਔਨ ਤੋਸ ਹੈ ਬਿਲਕੁਲ ਪ੍ਰਸ਼ਾਸਨ ਹੈ ਜਿਹੜਾ ਮੁਸਤੈਦੀ ਨਾਲ ਲੱਗਿਆ ਹੋਇਆ ਹੈ ਪਰ ਜਣੀ ਕਿ ਪ੍ਰਸ਼ਾਸਨ ਵੀ ਇੱਕ ਹੱਦ ਤੱਕ ਜਣੀ ਕਿ ਕਿਸੇ ਦੀ ਇੰਟੈਂਸ਼ਨ ਨੂੰ ਜੱਜ ਕਰ ਸਕਦਾ ਜੇ ਕਿਸੇ ਦੀ ਇੰਟੈਂਸ਼ਨ ਹੈ ਮਾੜੀ ਹੈ ਕਿਸੇ ਦੀ ਸੋਚ ਹੀ ਇਹ ਜੀ ਹੈ ਕਿ ਉਹ ਬੀਡੀਪੀਓ ਦਫਤਰ ਦੇ ਅੰਦਰ ਜਣੀ ਕਿ ਆਪਣੀ ਸਰਵਿਸ ਰਵੋਲਵਰ ਨਾਲ ਟੱਕ ਮੋੜਾ ਕੰਮ ਕਰਦਾ ਹੈ ਬਹੁਤ ਹੀ ਜੋ ਤਨੇ ਕਿਤੇ ਡਰ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਜੇਕਰ ਲੈ ਕੇ ਜਾਂਦਾ ਕੋਈ ਤਾਂ ਲੱਗਦਾ ਕਿ ਜਾਂਚ ਨਹੀਂ ਹੋਈ ਇਹ ਚਗਵਾਚਾ ਲੈ ਕੇ ਚੱਲਾ ਕਿੱਦਾਂ ਲੈ ਕੇ ਚਲੇ ਗਏ ਜੀ ਅੰਦਰ ਦੇਖੋ ਆਮ ਤੌਰ ਤੇ ਜਿਹੜੇ ਸਰਕਾਰੀ ਦਫਤਰ ਹੁੰਦੇ ਨੇ ਆਮ ਤੌਰ ਤੇ ਸਰਕਾਰੀ ਦਫਤਰ ਜਿਹੜੇ ਹੁੰਦੇ ਨੇ ਉਹਨਾਂ ਦੇ ਵਿੱਚ ਕੋਈ ਖਾਸ ਜਾਨੀ ਕਿ ਚੈਕਿੰਗ ਨਹੀਂ ਕੀਤੀ ਕਿਉਂਕਿ ਪਬਲਿਕ ਦੇ ਦਫਤਰ ਹੁੰਦੇ ਨੇ ਪਬਲਿਕ ਦੇ ਦਫਤਰ ਨੇ ਪਬਲਿਕ ਦੇ ਦਫਤਰਾਂ ਦੇ ਵਿੱਚ ਆਮ ਪਬਲਿਕ ਆਂਦੀ ਜਾਂਦੀ ਰਹਦੀ ਹੈ ਸੋ ਇਸ ਕਰਕੇ ਇਹ ਜਿਹੜੀ ਨਾਲ ਉੱਥੇ ਡਾਕੂਮੈਂਟ ਚੈੱਕ ਹੋਣੇ ਨੇ ਪੀਡੀਓ ਅਧਿਕਾਰੀ ਵੀ ਬੈਠੇ ਨੇ ਕਿਉਂਕਿ ਕੱਲ ਵੀ ਕਈ ਵਾਰਦਾਤਾਂ ਜਿਹੜੀਆਂ ਸਾਹਮਣੇ ਆਈਆਂ ਨੇ ਦੇਖੋ ਸ਼ਰਾਰਤੀ ਬੰਦਾ ਕੁਝ ਦੇਰ ਹੈ ਸ਼ਰਾਰਤੀ ਜੀ ਨੇ ਸ਼ਰਾਰਤ ਕਰਨੀਆਂ ਜਿਨੇ ਉਹ ਕਿਸੇ ਵੀ ਹੱਦ ਤੱਕ ਜਾ ਸਕਦਾ ਸੋ ਇਸ ਕਰਕੇ ਮੈਂ ਤਾਂ ਪਹਿਲਾਂ ਕਿਹਾ ਵੀ ਇਹ ਨਿੰਦਣਯੋਗ ਹੈ ਸੀਐਮ ਸਾਹਿਬ ਦੇ ਵਿੱਚ ਸੰਗਾਨ ਲੈਣਗੇ ਜੀ ਬਿਲਕੁਲ ਉਹਨਾਂ ਨੇ ਲੈ ਲਿਆ ਜੀ ਆਲਰੇਡੀ ਸੰਗਾਨ ਲੈ ਰਿਆ ਸੀਐਮ ਸਾਹਿਬ ਦਾ ਸੰਗਾਨ ਲੱਤੇ ਤਾਂ ਉਹਨਾਂ ਨੇ ਇਮੀਡੀਏਟਲੀ ਮੈਨੂੰ ਇਸ ਗੱਲ ਦੀ ਡਿਊਟੀ ਲਗਾਈ ਸੀ ਸੋ ਮੈਂ ਦੇਖੋ ਇਹ ਮੌਕਾ ਅਪੀਲ ਦਾ ਨਹੀਂ ਇਹ ਮੈਂ ਥੈਂਕ ਯੂ ਥੈਂਕ ਯੂ ਥੈਂਕ ਯੂ